ਅਕਸਰ ਹੀ ਕਿਸੇ ਵੀ ਸ਼ਹਿਰ ਦੇ ਵਿੱਚ ਜਦੋਂ ਐਂਟਰੀ ਹੁੰਦੀ ਆ ਤਾਂ ਉੱਥੇ ਸਵਾਗਤੀ ਗੇਟ ਲੱਗੇ ਹੁੰਦੇ ਨੇ, ਬਹੁਤ ਖੂਬਸੂਰਤ ਹੁੰਦੇ ਨੇ ਅਤੇ ਕਈ ਥਾਵਾਂ ਤੇ ਦੇਖਿਆ ਜਾਂਦਾ ਕਿ ਹਰਿਆਲੀ ਹੁੰਦੀ ਆ। ਪਰ ਅਸੀਂ ਤੁਹਾਨੂੰ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ ਐਂਟਰੀ ਦੀਆਂ ਤਸਵੀਰਾਂ ਦਿਖਾਵਾਂਗੇ। ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ। ਹੋ ਸਕਦਾ ਸਾਡੇ ਤੇ ਵੀ ਸਵਾਲ ਖੜੇ ਹੋਣ ਕਿ ਮੀਡੀਆ ਵਿਊ ਦੀ ਖਾਤਰ ਇਹ ਜੀ ਖਬਰਾਂ ਕੱਢ ਲੈਂਦੀ ਹੈ, ਫਲਾਨਾ ਹੋ ਜਾਂਦਾ, ਢਿਮਕਾ ਹੋ ਜਾਂਦਾ, ਇਹ ਸਵਾਲ ਖੜੇ ਹੋ ਜਾਂਦੇ ਆ। ਇਸ ਟਾਈਮ ਅਸੀਂ ਖੜੇ ਆ ਫਰੀਦਕੋਟ ਤੋਂ ਕੋਟਕਪੂਰਾ ਰੋਡ ਦੇ ਉੱਪਰ ਨਹਿਰਾਂ ਦੇ, ਜਿੱਥੇ ਇਹ ਇਹ ਜਿਹੜਾ ਪੁਲ ਤੁਸੀਂ ਦੇਖ ਸਕਦੇ ਹੋ, ਇਸ ਦੇ ਨਜ਼ਦੀਕ ਖੜੇ ਆ ਤੇ ਦੂਜੇ ਪਾਸੇ ਨਿਗਾਹ ਮਾਰ ਕੇ ਐਂਟਰੀ ਤੇ ਹੀ ਤੁਹਾਡੇ ਸਵਾਗਤ ਦੇ ਵਿੱਚ ਅਹ, ਜਿਹੜਾ ਧੂੰਆਂ ਉੱਡ ਰਿਹਾ ਹੈਗਾ ਤੇ ਨਾਲ ਜਿਹੜੀ ਤਸਵੀਰ ਨਿਕਲ ਗਈ ਹੈ, ਪੂਰੀ ਤਰ੍ਹਾਂ ਇੱਥੇ ਕੂੜਾ ਭਰਿਆ ਹੋਇਆ। ਇਹ ਜਿਹੜਾ ਕੂੜਾ ਇੱਥੋਂ ਤੱਕ ਆਇਆ ਹੋਇਆ ਸੀ, ਆ ਗੱਟੇ ਦੇਖ ਸਕਦੇ ਹੋ, ਗੱਟਿਆਂ ਦਾ ਕੂੜਾ ਸੀ, ਪਰ ਇਸ ਨੂੰ ਢੱਕ ਕੇ ਅੱਗੇ ਕਰ ਦਿੱਤਾ ਗਿਆ। ਚੁੱਕਣ ਦੀ ਬਜਾਏ ਇਸ ਨੂੰ ਅੱਗੇ ਕਰ ਹੋਰ ਅੱਗੇ ਕਰ ਦਿੱਤਾ ਗਿਆ। ਜਦੋਂ ਤੱਕ ਨਿਗਾਹ ਮਾਰ ਗਏ ਤੁਹਾਨੂੰ ਕੂੜਾ ਹੀ ਕੂੜਾ ਨਜ਼ਰ ਆਵੇਗਾ। ਤੇ ਦੂਜੇ ਪਾਸੇ ਜਿਹੜਾ ਹੈਗਾ ਨਾਲ ਸਭ ਤੋਂ ਵੱਡੀ ਗੱਲ ਆ ਕਿ ਪੋਲਿਊਸ਼ਨ, ਕਿਉਂਕਿ ਇਸ ਸਮੇਂ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਕਿਹਾ ਜਾਂਦਾ ਕਿ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਲਾਈ ਜਾਂਦੀ ਆ ਤਾਂ ਪੋਲਿਊਸ਼ਨ ਹੁੰਦਾ, ਪਰ ਇੱਥੇ ਆ ਕੇ ਪਤਾ ਨਹੀਂ ਕਿਉਂ ਸੈਟਲਾਈਟ ਬੰਦ ਹੋਇਆ ਪਿਆ, ਕਿ ਇਹ ਧੂੰਆਂ ਜਿਹੜਾ ਉੱਪਰ ਤੱਕ ਜਾਂਦਾ ਨਹੀਂ, ਕਿ ਇਹ ਅ, ਜਿਹੜਾ ਧਰਤੀ ਤੇ ਧੂੰਆਂ ਰਹਿ ਜਾਂਦਾ। ਤੇ ਫਿਲਹਾਲ ਇਹਦੇ ਤੇ ਇਹ ਵੀ ਗੱਲਬਾਤ ਕਰਾਂਗੇ ਆਪਾਂ ਕਿ ਇਹਦੇ ਖਿਲਾਫ ਕਾਰਵਾਈ ਕਿਹਦੀ ਹੋਣੀ ਚਾਹੀਦੀ ਆ, ਕੀ ਲੋਕਾਂ ਤੇ ਹੋਣੀ ਚਾਹੀਦੀ ਆ ਜਿਨ੍ਹਾਂ ਨੇ ਕੂੜਾ ਸਿੱਟਿਆ, ਕੀ ਪ੍ਰਸ਼ਾਸਨ ਤੇ ਹੋਣੀ ਚਾਹੀਦੀ ਆ, ਜਾਂ ਸੰਬੰਧਿਤ ਅਧਿਕਾਰੀਆਂ ਤੇ ਹੋਣੀ ਚਾਹੀਦੀ ਆ, ਜਾਂ ਨਗਰ ਕੌਂਸਲ ਤੇ ਹੋਣੀ ਚਾਹੀਦੀ ਆ, ਜਾਂ ਕਿਸੇ ਵਿਧਾਇਕ ਤੇ ਹੋਣੀ ਚਾਹੀਦੀ ਆ ਜਿਨ੍ਹਾਂ ਵੱਲੋਂ ਅਣਗਹਿਲੀ ਕੀਤੀ ਜਾਂਦੀ ਹੈ, ਇਸੇ ਰੋਡ ਤੋਂ ਉਹ ਲੰਘਦੇ ਨੇ। ਇਸ ਮੁੱਦੇ ਉੱਪਰ ਗੱਲਬਾਤ ਕਰਾਂਗੇ। ਸਾਡਾ ਅਹ, ਫਰੀਦਕੋਟ ਦੇ ਸਮਾਜ ਸੇਵੀ ਰਘਬੀਰ ਸਿੰਘ ਜੀ ਮੌਜੂਦ ਹੈ। ਰਘਬੀਰ ਜੀ, ਅਹ, ਤੁਹਾਡਾ ਕੂੜੇ ਦੇ ਢੇਰ ਤੇ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ ਜਗਤਾਰ ਜੀ, ਤੁਸੀਂ ਸਾਨੂੰ ਅੱਜ, ਅੱਗੇ ਤੁਸੀਂ ਸਾਨੂੰ ਕਦੇ ਨਹਿਰਾਂ ਤੇ ਸੱਦਦੇ ਹੋ, ਕਦੇ ਸਾਨੂੰ ਤੁਸੀਂ ਕਿਸੇ ਹੋਰ ਮੁੱਦੇ ਤੇ ਸੱਦਦੇ ਹੋ, ਪਰ ਅੱਜ ਸਾਨੂੰ ਤੁਸੀਂ ਸਵਾਗਤੀ ਗੇਟ ਦੇ ਉੱਤੇ ਸੱਦਿਆ ਹੈ, ਜਿੱਥੇ ਬਿਮਾਰੀਆਂ ਦੀ ਭਰਪੂਰ ਵੰਡ ਹੋ ਰਹੀ ਹੈ ਨਗਰ ਕੌਂਸਲ ਵੱਲੋਂ।
ਹਾਂ, ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ, ਮੈਂ ਵੀ ਸੋਚਿਆ ਨਾ, ਕਿਉਂਕਿ ਕਾਫੀ ਦਿਨਾਂ ਤੋਂ ਵੀਡੀਓ ਚੱਲ ਰਹੀਆਂ ਸੀਗੀਆਂ ਹਨਾ ਵੀ ਕੂੜੇ ਢੇਰ ਲੱਗੇ ਆ ਤੇ ਇੱਕ ਸਭ ਤੋਂ ਵੱਡਾ ਮੁੱਦਾ ਇਸ ਸਮੇਂ ਪਰਾਲੀ ਦਾ ਹੋਇਆ ਪਿਆ ਹਨਾ, ਵੀ ਪਰਾਲੀ ਦੇ ਕਾਰਨ ਧੂੰਆਂ ਹੋਇਆ।
ਹਾਂਜੀ ਹਾਂਜੀ।
ਪਰ ਮੈਂ ਕਿਹਾ ਵੇਖਿਆ ਯਾਰ, ਪਾਸੋਂ ਲੰਘੇ ਇੱਥੋਂ ਦੀ, ਇੱਥੋਂ ਲੰਘਿਆ ਨਹੀਂ ਜਾਂਦਾ ਸੀ, ਸਾਹ ਨੀ ਲਿਆ- ਉਹ- ਉਹ ਲੈਣਾ ਔਖਾ ਸੀ। ਤੇ ਮੈਂ ਕਿਹਾ ਯਾਰ ਇੱਥੇ ਧੰਨ ਆ ਜਿਹੜੇ ਲੋਕ ਆ, ਕੋਲੇ ਸਕੂਲ ਆ ਦੋ, ਇੱਧਰ ਹੋਟਲ ਨੇ, ਤੇ ਇਹ ਹਾਲ ਕੀ ਹੋਇਆ ਪਿਆ?
ਤਿੰਨ ਸੌ ਚਾਰ ਸੌ ਮੀਟਰ ਤੇ ਸਕੂਲ ਹੈ ਇੱਕ, ਮੇਰੇ ਖਿਆਲ ਹਜ਼ਾਰ ਕੁ ਮੀਟਰ ਤੇ ਸਕੂਲ ਹੈ, ਇੱਧਰ ਟੋਇਟਾ ਦੀ ਏਜੰਸੀ ਹੈ, ਇੱਧਰ ਇੱਕ ਇੰਟਰਲੌਕ ਫੈਕਟਰੀ ਹੈ, ਅਗਲੇ ਪਾਸੇ ਹੋਟਲ ਹੈ, ਏਜੰਸੀਆਂ ਨੇ।
ਹਾਂ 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 ਹਾਂ
ਪਰ ਇਹ ਤਾਂ ਸਵੱਛ ਭਾਰਤ ਦਾ ਮੈਂ ਕਹੂੰਗਾ ਵੀ ਜਨਾਜ਼ਾ ਕੱਢਿਆ ਜਾ ਰਿਹਾ ਹੈ।
ਹੂੰ
ਸਵੱਛ ਭਾਰਤ ਮੁਹਿੰਮ ਦੇ ਉੱਤੇ ਭਾਰਤ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ।
ਹੂੰ
ਸਵੱਛ ਭਾਰਤ ਦੇ ਰਾਹੀਂ ਹਰੇਕ ਨਗਰ ਕੌਂਸਲ ਨੂੰ ਮੂੰਹ ਰੁਪਈਏ ਆਏ ਆ ਵੀ ਜਿਹੜੇ ਤੁਸੀਂ ਸੋਚ ਹੀ ਨਹੀਂ ਸਕਦੇ।
ਨਾ ਫਰੀਦਕੋਟ ਦੇ ਨਾਲ ਨੰਬਰ ਇੱਕ ਵੀ ਆਇਆ ਸੀ ਨਾ। ਹਾਂ, ਸਫਾਈ ਚ ਆਇਆ ਸੀ।
ਬਿਲਕੁਲ, ਕਦੇ ਚ ਗੰਦ ਪਾਉਣ ਚ ਅੱਜ ਫਿਰ ਦੇਖ ਲਓ ਤੁਹਾਡੇ ਸਾਹਮਣੇ ਆ, ਫਿਰ ਆਹ ਹੀ ਸਫਾਈ ਹੈ।
ਹਾਂ,
ਨੱਕ ਨਾਲੋਂ ਨੱਕ ਚੋਂ ਕੱਢ ਕੇ ਤੇ ਗੱਲ੍ਹ ਤੇ ਮਲ ਲਿਆ, ਨੱਕ ਨਾਲੋਂ ਲਾ ਕੇ ਤੇ ਗੱਲ੍ਹ ਨਾਲ ਮਲ ਲਿਆ। ਇਹ ਉਹ ਸਫਾਈ ਆ, ਉਹ ਸ਼ਹਿਰ ਤੋਂ ਚੱਕ ਲਿਆ ਤੇ ਇੱਥੇ ਸੁੱਟਤਾ।
ਉਹੀ ਨਾ ਵੇਖਿਆ ਗਿਆ ਸੀ ਇੱਥੋਂ ਤੱਕ ਜਿੱਥੇ ਆਪਾਂ ਖੜੇ ਆ ਨਾ, ਇੱਥੋਂ ਤੱਕ ਆਪ ਇੱਥੇ ਜੇਸੀਬੀ ਲਾ ਕੇ ਇਹਨੂੰ ਪਿੱਛੇ ਧੱਕਤਾ ਚੁੱਕਣ ਦੀ ਬਜਾਏ।
ਜਗਤਾਰ ਜੀ, ਕਿਸੇ ਸਮੇਂ ਕਿਸੇ ਸਮੇਂ ਸਾਡੀ ਸ਼ੂਗਰ ਮਿਲ ਚੱਲਦੀ ਹੁੰਦੀ ਸੀ ਤੇ ਅਸੀਂ ਇੱਥੇ ਨੌਕਰ ਸੀ ਇਸ ਸ਼ੂਗਰ ਮਿਲ ਦੇ ਵਿੱਚ।
ਹਾਂ।
ਇਹ ਬਹੁਤ ਵਧੀਆ ਰਸਤਾ ਹੁੰਦਾ ਸੀ।
ਹੂੰ ਮਤਲਬ ਬੋਲਣ 'ਚ ਬਹੁਤ ਦਿੱਕਤ ਆਈ ਜਾਂਦੀ ਸੀ ਨਾ।
ਬਹੁਤ ਬੁਰਾ ਹਾਲ ਆ। ਇਹ ਬੜਾ ਵਧੀਆ ਰਸਤਾ ਹੁੰਦਾ ਸੀ।
ਹੂੰ
ਔਰ ਉਹ ਜਿਹੜਾ ਕੂੜੇ ਦਾ ਤੁਹਾਨੂੰ ਸਾਹਮਣੇ ਭਾਰ ਦਿਸ ਰਿਹਾ, ਡੰਪ ਦਿਸ ਰਿਹਾ, ਇਹਦੇ ਉੱਤੇ ਮਸ਼ੀਨਾਂ ਵੀ ਆਈਆਂ ਸੀ।
ਹਾਂ, ਹੂੰ
ਕੂੜੇ ਦੀ ਛਾਂਟੀ ਕਰਨ ਵਾਲੀ ਮਸ਼ੀਨ ਸੀ ਇੱਕ ਬਹੁਤ ਵੱਡੀ, ਇੱਕ ਇਹਨਾਂ ਲਿਫਾਫਿਆਂ ਨੂੰ ਇਕੱਠਾ ਕਰਕੇ ਗੰਢ ਗੱਠ ਬਣਾਉਣ ਵਾਲੀ ਮਸ਼ੀਨ ਸੀ।
ਹਾਂ, ਮੈਂ ਵੇਖੀ ਸੀ, ਉੱਥੇ ਆਏ ਸੀ ਇਹਨਾਂ ਨੇ। ਹਾਂ, ਮੈਂ ਚਿੱਟੇ ਹਾਥੀ ਸਾਹਿਬ ਤੋਂ ਉਹ ਵੀ ਮਤਲਬ
ਚਿੱਟੇ ਹਾਥੀ ਸਾਬਤ ਹੋਏ। ਉਹ ਮਸ਼ੀਨਾਂ ਇਹਨਾਂ ਨੇ ਖੁਰਦ ਬੁਰਦ ਹੀ ਕਰਤੀਆਂ, ਪਤਾ ਹੀ ਨਹੀਂ ਕਿੱਥੇ ਹੈ ਜੀ।
ਹੂੰ ਰੌਲਾ ਕੀ ਹੈ ਨਾ ਜੀ, ਦਾਅਵੇ ਚੀਜ਼ਾਂ ਦੇ ਹੋ ਜਾਂਦੇ ਨੇ ਕੀ ਇਹਦੇ ਨਾਲ ਲੋਕਾਂ ਦੀ ਜਿਹੜੇ ਆਸੇ-ਪਾਸੇ ਘਰ ਨੇ ਜਾਂ ਇੱਥੋਂ ਲੋਕੀ ਲੰਘਦੇ ਨੇ, ਸਿਹਤ ਨਹੀਂ ਖਰਾਬ ਹੁੰਦੀ ਗੀ?
ਮੈਨੂੰ ਤਾਂ ਮੈਨੂੰ ਤਾਂ ਐਂ ਲੱਗਦਾ ਜੇ ਆਪਾਂ ਇੱਥੇ ਪੰਜ ਸੱਤ ਮਿੰਟ ਖੜੇ ਰਹੇ ਸਿਹਤ ਆਪਣੀ ਖਰਾਬ ਹੋ ਜੂ।
ਸਿਹਤ ਦੇ ਦਾਅਵੇ ਕੀਤੇ। ਹੂੰ
ਇੱਥੇ ਨਗਰ ਕੌਂਸਲ ਦਾ ਨਾ ਤਾਂ ਯੂ ਆਉਂਦਾ, ਨਾ ਡੀਸੀ ਮੈਡਮ ਇੱਥੋਂ ਹੁਣੇ ਲੰਘ ਕੇ ਗਏ ਆ।
ਹਾਂ,
ਕੀ ਗੱਲ, ਉਹਨਾਂ ਨੂੰ ਨਹੀਂ ਦੀਂਦਾ ਇੱਥੇ?
ਹੂੰ
ਇੱਥੋਂ ਦੀ ਸਪੀਕਰ ਰੋਜ਼ ਲੰਘਦਾ।
ਹੂੰ
ਇਹ ਗੱਡੀ ਦੇ ਸ਼ੀਸ਼ੇ ਹੀ ਭਾਈ ਕਾਲੇ ਆ ਤੇ ਏਸੀ ਲੱਗੇ ਅੰਦਰ ਤੇ ਲੰਘ ਜਾਂਦੇ ਆ। ਇਹ ਸਤਾਈ ਦੇ ਵਿੱਚ ਸਾਈਕਲ ਤੇ ਲੰਘਣ ਵਾਲੇ ਹਾਲਾਤ ਬਣਨੇ ਇਹਨਾਂ ਦੇ। ਤਾਂ ਸਾਡੇ ਫਰੀਦਕੋਟ ਦਾ ਵਿਧਾਇਕ ਇੱਥੋਂ ਦੀ ਲੰਘਦਾ ਨਹੀਂ, ਉਹਨੂੰ ਨਹੀਂ ਪਤਾ ਵੀ ਮੇਰੇ ਸ਼ਹਿਰ ਦੇ ਵਿੱਚ ਯਾਰ ਕੀ ਹਾਲ ਹੋਇਆ ਪਿਆ।
ਹੂੰ
ਜਿਹੜਾ ਸਾਡੇ ਨਗਰ ਕੌਂਸਲ ਦਾ ਪ੍ਰਧਾਨ ਆ, ਉਹ ਉੱਧਰ ਨੂੰ ਕੋਟਕਪੂਰੇ ਵੱਲ ਨੂੰ ਕਦੇ ਗਿਆ ਨਹੀਂ, ਕਿਉਂ ਆਉਂਦਾ ਹੀ ਨਹੀਂ?
ਹੂੰ
ਜਾਂ ਮਤਲਬ ਕੋਈ ਘੋੜੇ ਵਾਲੀਆਂ ਐਨਕਾਂ ਹੀ ਲੱਗੀਆਂ ਵੀ ਸਾਈਡ ਤੇ ਦੀਂਦਾ ਹੀ ਨਹੀਂ, ਸਾਹਮਣੇ ਦੀਂਦਾ।
ਸਮਝ
ਜ਼ਿਮੀਂਦਾਰ ਖੇਤ ਦੇ ਵਿੱਚ ਚਾਹ ਵੀ ਬਣਾ ਲੇ ਤੇ ਸੈਟਲਾਈਟ ਚੱਕ ਲੈਂਦਾ।
ਹੂੰ
ਆਹ ਸੈਟਲਾਈਟ ਬੰਦ ਹੋ ਗਿਆ।
ਇੱਕ ਗੱਲ ਇਹ ਵੀ ਹੋਰ ਗੱਲ ਕਰਦੇ ਆ, ਜਿਵੇਂ ਲਿਫਾਫੇ ਦੇਖੋ ਤੁਸੀਂ, ਕੁਦਰਤੀ ਕਿੰਨੇ ਲਿਫਾਫੇ ਇੱਥੇ ਪਏ ਹਨਾ, ਤੇ ਇਹ ਪਿੱਛੋਂ ਬੰਦ ਨੇ ਤੇ ਫੇਰ ਵੀ ਭਰਮਾਰ ਪੂਰੀ, ਜਿੱਥੋਂ ਤੱਕ ਨਿਗਾਹ ਮਾਰੀਏ ਤੁਹਾਨੂੰ ਲਿਫਾਫੇ ਦਿਖਣਗੇ, ਨਾਲ ਗੰਦ ਤਾਂ ਚਲੋ ਲੋਕਾਂ ਨੇ ਹੈਗਾ ਹੈਗਾ, ਉਹ ਇੱਥੇ ਸੱਟ ਜਾਂਦੇ ਨੇ।
ਜਗਤਾਰ ਜੀ ਵੇਖੋ, ਜਿਹੜਾ ਲਿਫਾਫਾ ਅਸੀਂ ਬਾਜ਼ਾਰ 'ਚ ਇੱਕ ਤਰ੍ਹਾਂ ਦਾ ਲਿਫਾਫਾ ਤਾਂ ਚਲੋ ਹੋ ਸਕਦਾ ਵੀ ਬੰਦ ਹੋ ਜੇ, ਪਰ ਕੁਰਕੁਰੇ ਲੇਜ਼ ਵਾਲੇ ਲਿਫਾਫੇ ਤੁਸੀਂ ਕਿਵੇਂ ਬੰਦ ਕਰਾਓਗੇ?
ਹੂੰ ਹੂੰ ਹੂੰ
ਜਿਨ੍ਹਾਂ 'ਚ ਕੁਰਕੁਰੇ ਆਉਂਦੇ ਆ, ਲੇਜ਼ ਆਉਂਦੀ ਹੈ, ਚਿਪਸ ਆਉਂਦੀ ਹੈ, ਹੋਰ ਬਹੁਤ ਸਾਰੀਆਂ ਆਈਟਮਾਂ ਜਿਹੜੇ ਬਿਸਕੁਟਾਂ ਦੇ ਪੈਕਟ ਆਉਂਦੇ ਆ, ਕਿਵੇਂ ਬੰਦ ਕਰਾ ਲਓਗੇ ਤੁਸੀਂ?
ਹੂੰ
ਠੀਕ ਹੈ ਨਾ ਜੀ। ਇਹ ਜਿਹੜੀ ਜਿਹੜੀ ਹੈਗੀ ਆ ਪੈਕਿੰਗ ਸਿਸਟਮ ਹੈ ਜਿਹੜਾ, ਇਹ ਸਾਡੇ ਸਾਡੇ ਵਾਤਾਵਰਨ ਨੂੰ ਜਿੰਨਾ ਕਿ ਦੂਸ਼ਿਤ ਕਰਦਾ, ਤੁਸੀਂ ਗੱਲ ਹੀ ਛੱਡ ਦਿਓ।
ਹੂੰ।
ਕਿਉਂਕਿ ਵੈਸੇ ਵੇਖੋ ਗੱਲ ਆ ਵੀ ਪੰਜਾਬ ਤੇ ਤਾਂ ਜ਼ੋਰ ਲੱਗਿਆ ਹੋਇਆ ਇਹਨੂੰ ਖਤਮ ਕਰਨ ਵਾਸਤੇ।
ਪਰ ਇਹ ਦੇਖਿਆ ਤਾਂ ਐਡੀ ਸ਼ਾਂਤੀ ਹੁੰਦੀ ਆ, ਕੋਈ ਵੀ ਇਹ ਮੁੱਦੇ ਤੇ ਬੋਲ ਨਹੀਂ ਰਿਹਾ, ਕਾਰਨ ਕੀ ਆ? ਜੇ ਆਪਾਂ ਵਿਰੋਧੀ ਪਾਰਟੀ ਦੀ ਗੱਲ ਕਰ ਲਈਏ, ਚਲੋ ਮੌਜੂਦਾ ਸਰਕਾਰ ਨੇ ਕਹਿਣਾ ਅਸੀਂ ਕੰਮ ਕੀਤੇ ਆ, ਪਰ ਫਰੀਦਕੋਟ ਦੀਆਂ ਵਿਰੋਧੀ ਪਾਰਟੀਆਂ ਮੇਰੇ ਹਿਸਾਬ ਨਾਲ ਸੁੱਤੀਆਂ ਪਈਆਂ, ਕੋਈ ਨਹੀਂ ਬੋਲ ਰਹੀ, ਨਾ ਕਾਂਗਰਸ ਬੋਲੇ ਨਾ ਅਕਾਲੀ ਬੋਲਣ, ਤੇ ਸਾਰੇ ਚੁੱਪ ਬੈਠੇ ਆ।
ਆ ਵੀ ਆ ਵੀ ਆਪਾਂ ਨੂੰ ਗਾਲਾਂ ਕੱਢਣਗੇ ਵੀ ਚੌਧਰੀ ਆ,
ਮੈਂ ਉਹੀ ਕਹਿੰਦਾ, ਥੱਲੇ ਕਹਿਣਗੇ ਇਹਨਾਂ ਨੂੰ ਕੰਮ ਹੀ ਕੋਈ ਨਹੀਂ।
ਇਹਨਾਂ ਨੂੰ ਵਿਹਲੇ ਆ ਇਹ, ਐਂ ਕਹਿਣਗੇ।
ਹਾਂ ਕਹਿਣਗੇ, ਹਾਂ ਬਿਲਕੁਲ,
ਜੇ ਭਾਈ ਅਸੀਂ ਵਿਹਲੇ ਆ ਤਾਂ ਹੋ ਸਕਦਾ ਤੁਸੀਂ ਵਿਹਲੇ ਹੋ ਕੇ ਆ ਜਾਓ, ਕੋਈ ਗੱਲ ਤਾਂ ਕਰੋ ਯਾਰ, ਕੋਈ ਸਮਾਜ ਨੂੰ ਸੇਧ ਦੇਣ ਦੀ ਗੱਲ ਤਾਂ ਕਰੋ, ਕੋਈ ਚੰਗੀ ਗੱਲ ਤਾਂ ਕਰ ਲਓ।
ਤੂੰ ਮੁੱਦਾ ਹੀ ਚੁੱਕਿਆ, ਮੁੱਦਾ ਨਹੀਂ ਗਾ। ਹਾਂ
ਅਸੀਂ ਤਾਂ ਮਾੜੇ ਆ, ਸਾਨੂੰ ਬਥੇਰੇ ਗਾਲਾਂ ਕੱਢਣਗੇ, ਕੋਈ ਕਹੂਗਾ ਟੀ ਆਰ ਪੀ ਵਧਾਉਂਦੇ ਆ ਜੀ, ਇਹਨਾਂ ਨੂੰ ਤਾਂ ਕੰਮ ਹੀ ਹੋਰ ਕੋਈ ਨਹੀਂ, ਰਘਬੀਰ ਤਾਂ ਜਮਾਂ ਵਿਹਲਾ ਨਾ।
ਹਾਂ ਹਾਂ ਹਾਂ, ਵੇਲੜਾ
ਪਰ ਗੱਲ ਵੀਰ ਵਿਹਲੇ ਦੀ ਨਹੀਂ, ਗੱਲ ਇਹ ਆ ਵੀ ਤੁਸੀਂ ਗੱਲ ਮੁੱਦੇ ਦੀ।
ਗੱਲ ਆ ਵੀ ਮੁੱਦੇ ਦੀ ਵੀ ਤੁਸੀਂ ਕਿੱਥੋਂ ਕੂੜਾ ਇੱਥੋਂ ਮੇਰੇ ਖਿਆਲ ਕਿਲੋਮੀਟਰ ਦੂਰ ਹੋਊ ਇੱਥੋਂ।
ਨਗਰ ਮਸਾਂ ਕਿਲੋਮੀਟਰ ਨਹੀਂ ਹੋਣਾ ਉਹ।
ਹਾਂ, ਇਹ ਚਲੋ ਮੰਨ ਲਓ ਕਿਲੋਮੀਟਰ ਦੂਰ ਆ, ਉੱਥੋਂ ਇੱਥੋਂ ਤੱਕ ਆ ਗਿਆ ਤੇ ਇਹਨੂੰ ਉਧਰ ਲਿਜਾਇਆ ਗਿਆ।
ਦੇਖੋ, ਨਗਰ ਕੌਂਸਲ ਕੋਲੇ ਕੋਈ ਮਸ਼ੀਨਰੀ ਦੀ ਘਾਟ ਨਹੀਂ, ਦੋ ਜੇਸੀਬੀ ਮਸ਼ੀਨਾਂ ਹੈ, ਟਰੈਕਟਰਾਂ ਦੀ ਗਿਣਤੀ ਪਤਾ ਨਹੀਂ ਕਿੰਨੇ ਕੁ ਹੈ, ਜਿਹੜਾ ਕਿ ਸਮਾਨ ਚਿੱਟਾ ਹੱਥੀਂ ਬਣਾ ਬਣਾ ਠੱਲੀ ਜਾਂਦੇ ਆ।
ਹਾਂ ਹਾਂ ਹੂੰ
ਉਹਨਾਂ ਦੀ ਵਰਤੋਂ ਕਰੋ, ਜੇ ਕਿਸੇ ਚੀਜ਼ ਦੀ ਰਿਪੇਅਰ ਕਰਾਉਣ ਵਾਲੀ ਉਹਦੀ ਰਿਪੇਅਰ ਕਰਾਓ। ਚਾਰ ਸਾਢੇ ਚਾਰ ਸੌ ਸਾਡੇ ਕੋਲ ਮੁਲਾਜ਼ਮ ਹੈ, ਜਦੋਂ ਤੁਸੀਂ ਕਿਸੇ ਤੋਂ ਕੰਮ ਹੀ ਨਹੀਂ ਲੈਣਾ ਫਿਰ ਉਹ ਵੀ ਕੀ ਕਰਨ ਬਈ, ਉਹਨਾਂ ਦਾ ਕੀ ਕਸੂਰ ਆ?
ਯਾਨੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਮਸ਼ੀਨਾਂ ਦੀ ਜਾਂਚ ਹੋਣੀ ਚਾਹੀਦੀ ਆ, ਹੋਣੀ ਚਾਹੀਦੀ ਆ ਤੇ ਇਹ ਤੇ ਆਹ ਹੱਲ ਕਰਨਾ ਚਾਹੀਦਾ।
ਬਿਲਕੁਲ ਇਹਦੀ ਇਹਦੀ ਦੇਖੋ, ਹਰ ਥਾਂ ਤੇ ਜਾਂਚ ਏਜੰਸੀਆਂ ਕੰਮ ਕਰਦੀਆਂ। ਇਹ ਕਹਿੰਦੇ ਯਾਰ ਸਾਨੂੰ ਕੋਈ ਸ਼ਿਕਾਇਤ ਕਰੇ, ਯਾਰ ਸ਼ਿਕਾਇਤ ਕਰੇ ਤੁਹਾਨੂੰ ਕੋਈ ਊਣ ਨਹੀਂ ਤਾਂ ਸਾਡੇ ਕਿੱਥੋਂ ਜਿਹੜੀਆਂ ਜਿਹੜੀਆਂ ਏਜੰਸੀਆਂ ਹੈ, ਜਿਹੜੀਆਂ ਕੋਈ ਵੀ ਅਧਿਕਾਰਤ ਜਿਹੜੇ ਇਹ ਅਦਾਰੇ ਆ ਜਾਂ ਵਿਜੀਲੈਂਸ ਆ ਜਾਂ ਕੋਈ ਹੋਰ ਆ, ਯਾਰ ਜਦੋਂ ਤੁਹਾਨੂੰ ਤਨਖਾਹ ਮਿਲਦੀ ਉਹ ਸਾਡੇ ਕਹਿਣ ਤੇ ਮਿਲਦੀ ਆ, ਤੁਹਾਡਾ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਵੀ ਉਹਨਾਂ ਦੀ ਜਾਂਚ ਕਰਨ ਦੀ ਆਪਣੇ ਆਪ।
ਹੂੰ ਹੂੰ
ਸ਼ਿਕਾਇਤ ਤੁਹਾਨੂੰ ਕਰਕੇ ਤਾਂ ਫਿਰ ਤੁਸੀਂ ਫਿਰ ਭਾਈ ਨਾ ਲੈ ਕੇ ਫਿਰ ਨਹੀਂ ਬੰਦਾ।
ਹੂੰ ਤੋ ਰਘਵੀਰ ਜੀ, ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚੇ ਹੋਈ ਗੱਲਬਾਤ ਕਰ।
ਪਰ ਮੈਂ ਤੁਹਾਨੂੰ ਫੇਰ ਇਹਦੇ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ ਮੰਗ ਕਰਦਾ ਵੀ ਜਿਹੜੇ ਅਧਿਕਾਰੀ ਤੇ ਇਹਦੇ ਤੇ ਕਾਰਵਾਈ ਬਣਦੀ ਹੈ ਉਹਦੇ ਤੇ ਕਾਰਵਾਈ ਕਰੋ, ਔਰ ਜਿਹੜਾ ਜਨਾਜ਼ਾ ਸਵੱਛ ਭਾਰਤ ਦਾ ਜਨਾਜ਼ਾ ਕੱਢਿਆ ਜਾ ਰਿਹਾ ਹੈ ਇਹਨੂੰ ਬੰਦ ਕਰੋ, ਔਰ ਫਰੀਦਕੋਟ ਦੀ ਜਿਹੜੀ ਐਂਟਰੀ ਹੈ ਇਹਦੀ ਸੁੰਦਰਤਾ ਨੂੰ ਬਹਾਲ ਕੀਤਾ ਜਾਵੇ ਔਰ ਇਹ ਪੋਲਿਊਸ਼ਨ ਤੋਂ ਲੋਕਾਂ ਨੂੰ ਛਡਾਇਆ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਜਿਵੇਂ ਇੱਥੇ ਖੜਨਾ ਵੀ ਔਖਾ ਹੋਇਆ ਪਿਆ ਤੇ ਮੱਖੀਆਂ ਦੀ ਪੂਰੀਆਂ ਨੇ, ਤੇ ਆਹ ਤੁਸੀਂ ਦੇਖੋ ਕਿਵੇਂ ਨਾਰੀਅਲ ਦੇ ਹੈਗੇ ਆ ਢੇਰ ਲੱਗੇ ਹੋਏ ਨੇ ਪਿਛਲੇ ਪਾਸੇ, ਜਿਹੜੇ ਮੁਰਗੇ ਵਗੈਰਾ ਮਰੇ ਨੇ ਉਹਨਾਂ ਦੇ ਖੰਭ ਸਿੱਟੇ ਗਏ ਨੇ ਤੇ ਖੜਨ ਦਾ ਥਾਂ ਨਹੀਂ, ਬੁਰਾ ਹਾਲ ਹੈ, ਸਾਰਾ ਧੂੰਆਂ ਇੱਥੋਂ ਉੱਡ ਰਿਹਾ। ਹੁਣ ਸਾਡੀ ਵੀ ਬੇਨਤੀ ਹੈ ਕਿ ਕਈ ਵਾਰ ਪ੍ਰਸ਼ਾਸਨ ਕਹਿ ਦਿੰਦਾ ਕਿ ਸਾਡਾ ਪੱਖ ਨਹੀਂ ਲਿਆ ਜਾਂਦਾ ਜਾਂ ਸਾਨੂੰ ਪਤਾ ਨਹੀਂ ਲੱਗਦਾ। ਹੁਣ ਆਹ ਸ਼ਰੇਆਮ ਤੁਹਾਡੇ ਸਾਹਮਣੇ ਹੈ, ਸ਼ਰੇਆਮ ਪਿਛਲੇ ਸਮੇਂ ਫਰੀਦਕੋਟ ਦੇ ਵਿੱਚ ਪਟਾਕੇ ਵਿੱਚ ਵਿਕੇ, ਪੋਲੂਸ਼ਨ ਉੱਡਿਆ, ਕਿਸੇ ਨੇ ਕੁਛ ਨਹੀਂ ਕਿਹਾ, ਸਗੋਂ ਮੀਡੀਆ ਦਾ ਸਵਾਲ ਚੁੱਕਿਆ ਗਿਆ ਕਿ ਗਰੀਬਾਂ ਨੂੰ ਰੋਟੀ ਨਹੀਂ ਖਾਣ ਦਿੱਤੀ ਗਈ। ਹੁਣ ਇਹ ਵੀ ਤੁਸੀਂ ਕਹਿ ਦਿਓ ਕਿ ਜਿਨ੍ਹਾਂ ਨੇ ਕੂੜਾ ਸਿੱਟਿਆ ਉਹ ਗਰੀਬ ਨੇ, ਉਹਨਾਂ ਨੇ ਆਪਦਾ ਕੂੜਾ ਸਿੱਟਣਾ ਹੋਗਾ, ਇਹ ਨਾ ਹੁਣ ਕਿਉਂ, ਇਹ ਇੱਕ ਮੁੱਦਾ, ਇਹਦੇ ਉੱਪਰ ਹਰ ਇੱਕ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ, ਇਸ ਚੀਜ਼ ਦੀ ਸਫਾਈ ਹੋਣੀ ਚਾਹੀਦੀ ਹੈ ਤਾਂ ਜੋ ਕੋਈ ਬਾਹਰਲਾ ਬੰਦਾ ਸਿਰਫ ਫਰੀਦਕੋਟ ਦੇ ਵਿੱਚ ਐਂਟਰੀ ਕਰਦਾ ਤੇ ਉਹ ਸਾਫ਼ ਸੁਥਰਾ ਮਹਿਸੂਸ ਕਰੇ, ਕਿਉਂਕਿ ਪਹਿਲਾਂ ਵੀ ਜਿਵੇਂ ਪਿਛਲੇ ਸਮੇਂ ਕਾਫੀ ਬਿਮਾਰੀਆਂ ਆਈਆਂ ਸੀ ਤੇ ਲਗਾਤਾਰ ਧੂੰਆਂ ਉੱਡ ਰਿਹਾ। ਤੇ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਸੈਟਲਾਈਟ ਹੈ ਉਹਦੇ ਧੂੰਆਂ ਇਹ ਉੱਪਰ ਪਹੁੰਚਦਾ ਤੇ ਇਹਦੇ ਉੱਪਰ ਜੇ ਕੋਈ ਕਾਰਵਾਈ ਹੁੰਦੀ ਹੈ ਜਾਂ ਨਹੀਂ, ਜਾਂ ਪ੍ਰਸ਼ਾਸਨ ਇਸ ਵੱਲ ਧਿਆਨ ਦਿੰਦਾ ਕਿ ਨਹੀਂ, ਜਾਂ ਫਿਰ ਇਹਨਾਂ ਸੰਬੰਧਿਤ ਮਹਿਕਮੇ ਦੇ ਜਿਨ੍ਹਾਂ ਵੱਲੋਂ ਇਹ ਜਿਹੜਾ ਗੰਦ ਪਾਇਆ ਗਿਆ ਹੈਗਾ ਇਹਨਾਂ ਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਨਹੀਂ।